SHO phase 11 Gagandeep Singh ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਹੈ ਕਿ ਮੋਹਾਲੀ ਏਅਰਪੋਰਟ ਰੋਡ ਤੇ ਸ਼ਾਮ ਦੇ ਟਾਈਮ ਤੇ ਬਹੁਤ ਟ੍ਰੈਫਿਕ ਹੋ ਜਾਂਦਾ ਹੈ, ਜਿਸ ਕਰਕੇ ਕਈ ਵਾਰ ਹਾਦਸੇ ਵਾਪਰ ਜਾਂਦੇ ਤੇ ਕਈ ਲੋਕ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰਦੇ ਅਤੇ ਸ਼ਰਾਬ ਪੀ ਕੇ ਗੱਡੀ ਚਲਾਉਣ ਲੱਗ ਜਾਂਦੇ ਅਤੇ ਆਪਣੀ ਜਾਨ ਤਾਂ ਖਤਰੇ ਵਿੱਚ ਪਾਉਂਦੇ ਨੇ, ਇਸ ਦੇ ਨਾਲ ਦੂਸਰੇ ਦਾ ਵੀ ਨੁਕਸਾਨ ਕਰ ਦਿੰਦੇ, ਜਿਸ ਕਰਕੇ ਪੁਲਿਸ ਵੱਲੋਂ ਨਾਕਾ ਲਗਾ ਕੇ ਗੱਡੀਆਂ ਦੀ ਚੈਕਿੰਗ ਕੀਤੀ ਜਾਂਦੀ ਹੈ। ਅਗਰ ਕੋਈ ਸ਼ਰਾਬ ਪੀ ਕੇ ਗੱਡੀ ਚਲਾਉਂਦਾ ਪਾਇਆ ਜਾਂਦਾ ਹੈ ਤਾਂ ਉਸ ਦਾ ਚਲਾਨ ਕੀਤਾ ਜਾਂਦਾ ਹੈ। ਅਗਰ ਕੋਈ ਗੱਡੀ ਸ਼ੱਕੀ ਪਾਈ ਜਾਂਦੀ ਹੈ ਤਾਂ ਉਸ ਦੀ ਚੈਕਿੰਗ ਕੀਤੀ ਜਾਂਦੀ ਹੈ। SHO Gagandeep Singh ਨੇ ਮੀਡੀਆ ਰਾਹੀਂ ਲੋਕਾਂ ਨੂੰ ਅਪੀਲ ਵੀ ਕੀਤੀ ਹੈ ਕਿ ਸ਼ਰਾਬ ਦੇ ਨਸ਼ੇ ਵਿੱਚ ਗੱਡੀਆਂ ਨਾ ਚਲਾਉਣ ਅਤੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ। ਹਰ ਇਨਸਾਨ ਦੀ ਜ਼ਿੰਦਗੀ ਬਹੁਤ ਕੀਮਤੀ ਹੈ ਤੇ ਇਸ ਨੂੰ ਖਤਰੇ ਵਿੱਚ ਨਾ ਪਾਉਣ।
ਹਾਂਜੀ, ਮਾਨਯੋਗ ਸਾਡੇ SSP ਸਾਹਿਬ ਸ਼੍ਰੀ ਦੀਪਕ ਪਾਰੀਕ ਜੀ IPS ਜੀ ਦੇ ਹਦਾਇਤਾਂ ਮੁਤਾਬਕ ਇਹ ਜਿਹੜੇ ਸਾਡੇ ਪੂਰੇ ਮੋਹਾਲੀ ਦੇ ਵਿੱਚ ਸ਼ਾਮ ਨੂੰ ਜਿਹੜੇ ਟ੍ਰੈਫਿਕ ਦੇ ਨਾਕੇ ਹੈਗੇ, ਉਹ ਚੱਲ ਰਹੇ ਹੈਗੇ ਨੇ। ਇਸੇ ਦੌਰਾਨ ਅੱਜ ਅਸੀਂ ਆਈਸ਼ਰ ਚੌਂਕ ਤੇ ਉਰੇ ਟ੍ਰੈਫਿਕ ਵਾਇਲੇਸ਼ਨ ਜਿਹੜੇ ਕਰਦੇ ਨੇ ਜਾਂ ਸ਼ਾਮ ਨੂੰ ਜਿਹੜਾ ਰਸ਼ ਆਵਰ ਹੁੰਦਾ ਸਾਡਾ 5 ਤੋਂ 8 ਵਜੇ ਤੱਕ ਜਾਂ 7 ਤੋਂ 9 ਵਜੇ ਤੱਕ ਦਾ ਜਿਹੜਾ ਵਿਚਲਾ ਸਮਾਂ ਹੈਗਾ, ਡਿਊਰਿੰਗ that time ਇੱਥੇ ਕਾਫੀ ਰਸ਼ ਹੁੰਦਾ ਰੋਡ ਦੇ ਉੱਤੇ। ਉਸ ਚੀਜ਼ ਨੂੰ ਤਾਂ ਕਿ ਲੋਕਾਂ ਨੂੰ ਕੋਈ ਦਿੱਕਤ ਨਾ ਆਵੇ ਤੇ ਜਿਹੜਾ ਟ੍ਰੈਫਿਕ ਫਲੋ ਹੈਗਾ ਉਹ ਸਮੂਥਲੀ ਰਵੇ, ਉਹਦੇ ਕਾਰਨ ਅੱਜ ਅਸੀਂ ਇਸ ਪੁਆਇੰਟ ਦੇ ਉੱਤੇ ਨਾਕਾ ਲਾ ਰੱਖਿਆ ਹੈਗਾ। ਤੇ ਜਿਹੜੇ ਟ੍ਰੈਫਿਕ ਵਾਇਲੇਸ਼ਨ ਕਰਦੇ ਹੈਗੇ ਨੇ ਜਾਂ ਰੈੱਡ ਲਾਈਟ ਜੰਪ ਕਰਦੇ ਨੇ ਔਰ ਐਨੀ ਵਿਜ਼ੀਬਲ ਜਿਹੜੀ ਸਾਡੀ ਚਲਾਨਿੰਗ ਹੈਗੀ, ਉਹ ਅਸੀਂ ਕਰ ਰਹੇ ਹੈਗੇ ਨੇ।
ਭਾਜੀ, ਦੇਖ ਰਹੇ ਸੀ ਕਿ ਤੁਸੀਂ ਜਿਹੜੇ ਬਾਹਰਲੀਆਂ ਗੱਡੀਆਂ ਆ ਰਹੀਆਂ, ਉਹਨਾਂ ਨੂੰ ਬਹੁਤ ਚੈਕਿੰਗ ਕੀਤੀ ਜਾ ਰਹੀ ਹੈ, ਨਾਲ ਲੇਡੀ ਫੋਰਸ ਵੀ ਹੈਗੀ ਤੁਹਾਡੇ, ਉਹਦਾ ਕੀ ਕਾਰਨ?
ਹਾਂਜੀ, ਇਹ ਸਾਡੇ ਮਾਨਯੋਗ SSP ਸਾਹਿਬ ਦੀ ਹਦਾਇਤਾਂ ਮੁਤਾਬਿਕ ਹੀ ਇਹ ਜਿਹੜਾ ਸਾਰਾ ਅੱਜ ਦਾ ਜਿਹੜਾ ਚੈਕਿੰਗ ਪ੍ਰੋਸੈਸ ਚੱਲ ਰਿਹਾ ਹੈਗਾ। ਜਿਹੜੀਆਂ ਬਾਹਰਲੀਆਂ ਗੱਡੀਆਂ ਹੈਗੀਆਂ, ਐਕਚੁਅਲੀ ਇੱਧਰ ਕਾਫੀ ਟਾਈਮ ਇਹ ਦੇਖਣ ਚ ਆਇਆ ਕਿ ਬਾਹਰਲੀਆਂ ਗੱਡੀਆਂ HR number ਜਾਂ ਐਨੀਥਿੰਗ ਐਲਸ ਕੋਈ ਨੰਬਰ ਇੱਧਰ ਕ੍ਰਾਈਮ ਕਰਕੇ ਚਲੇ ਜਾਂਦੀਆਂ ਹੈਗੀਆਂ ਏ। ਤਾਂ ਇਸ ਚੀਜ਼ ਨੂੰ ਅਸੀਂ ਵੈਰੀਫਾਈ ਕਰਨ ਲਈ ਬਾਹਰਲੀਆਂ ਗੱਡੀਆਂ ਨੂੰ ਰੋਕ ਕੇ ਵੀ ਆਪਾਂ ਚੈਕਿੰਗ ਕਰ ਰਹੇ ਹੈਗੇ ਨੇ ਜੀ।
ਇੰਸਪੈਕਟਰ ਸਾਹਿਬ, ਜਿਹੜੇ ਲੋਕ ਟ੍ਰੈਫਿਕ ਦੀ ਵਾਇਓਲੇਸ਼ਨ ਕਰਦੇ ਨੇ, ਉਹਨਾਂ ਦੇ ਚਲਾਨ ਕੱਟੇ ਗਏ ਸਨ?
ਹਾਂਜੀ, ਬਿਲਕੁਲ। ਅੱਜ ਅਸੀਂ ਹੁਣ ਤੱਕ ਟਿਲ ਚਾਰ ਚਲਾਨ ਕੱਟ ਦਿੱਤੇ ਹੈਗੇ ਨੇ। ਇੱਕ ਚਲਾਨ ਉਹਦੇ ਵਿੱਚ ਉਹ ਵੀ ਹੈ ਜਿਹੜਾ ਰੂਫ ਟੌਪ ਹੁੰਦਾ ਹੈ ਨਾ, ਕਾਰ ਸਨਰੂਫ ਹੁੰਦੀ, ਉਹਦੇ ਵਿੱਚੋਂ ਬੱਚੇ ਬਾਹਰ ਨਿਕਲ ਕੇ ਥੋੜਾ ਹੱਥ ਵਗੈਰਾ ਕੱਢ ਕੇ ਜਾ ਰਹੇ ਸੀ। ਅਸੀਂ ਉਸ ਗੱਡੀ ਦਾ ਵਹੀਕਲ ਦਾ ਚਲਾਨ ਕੀਤਾ ਹੈਗਾ ਤੇ ਪਲੱਸ ਇੱਕ ਰੈੱਡ ਲਾਈਟ ਜੰਪ ਦਾ ਉਹਦਾ ਚਲਾਨ ਕੀਤਾ ਹੈਗਾ ਜੀ।
ਸਰ, ਤੇ ਕਿੰਨੇ ਮੁਲਾਜ਼ਮ ਹੈ ਜੀ ਤੁਹਾਡੇ ਨਾਲ ਇਸ ਟਾਈਮ?
ਅਸੀਂ ਕੁੱਲ 8 ਜਣੇ ਹੈਗੇ ਜੀ ਇਸ ਨਾਕੇ ਦੇ ਉੱਤੇ ਆਈਸ਼ਰ ਪੁਆਇੰਟ। ਟ੍ਰੈਫਿਕ ਇੰਚਾਰਜ ਸੁਰਿੰਦਰ ਜੀ ਵੀ ਹੈ। ਸਾਡੇ ਸਾਰੇ ਸਮੂਹ ਪੁਲਿਸ ਡਿਪਾਰਟਮੈਂਟ ਵੱਲੋਂ ਜਾਂ ਆਪਣੇ ਵੱਲੋਂ ਇਹੀ ਅਪੀਲ ਕਰਦੇ ਕਿ ਜਿਹੜੇ ਟ੍ਰੈਫਿਕ ਰੂਲਸ ਐਂਡ ਰੈਗੂਲੇਸ਼ਨਸ ਹੈਗੇ ਆ, ਉਹਨਾਂ ਨੂੰ ਫੋਲੋ ਕਰੋ। ਅਸੀਂ ਜਦੋਂ ਟ੍ਰੈਫਿਕ ਦੀ ਵਾਇਲੇਸ਼ਨ ਕਰਦੇ ਆ, ਉਹ ਕਿਤੇ ਨਾ ਕਿਤੇ ਸਾਡੇ ਲਈ ਵੀ ਇੱਕ ਹਾਨੀਕਾਰਕ ਹੁੰਦੀ ਆ। ਅਸੀਂ ਆਪਣੇ ਪਰਿਵਾਰ ਦੇ ਕਿਸੇ ਖਾਸ ਮੈਂਬਰਾਂ ਦੀ ਜਾਨ ਗਵਾ ਬੈਠਦੇ ਆ। ਤੇ ਹੁਣ ਟ੍ਰੈਫਿਕ ਰੂਲਸ ਵੀ ਕਾਫੀ ਸਖਤ ਹੋ ਚੁੱਕੇ ਨੇ। ਜਿਵੇਂ ਤੁਹਾਨੂੰ ਪਤਾ ਵੀ ਅੰਡਰ ਏਜ ਬੱਚੇ ਜਿਹੜੇ ਹੈਗੇ, ਜੇ ਉਹਨਾਂ ਵੱਲੋਂ ਕੋਈ ਐਕਸੀਡੈਂਟ ਹੋ ਜਾਂਦਾ ਜਾਂ ਚਲਾਨ ਹੁੰਦਾ, ਤਾਂ ਅਸੀਂ ਪੇਰੈਂਟਸ ਤੇ ਵੀ ਕਾਰਵਾਈ ਕਰਨ ਦੇ ਲਾਇਕ ਹੈਗੇ ਨੇ। ਤਾਂ ਇਸ ਚੀਜ਼ ਤੋਂ ਅਸੀਂ ਅਵੇਅਰ ਕਰੀਦਾ ਪਬਲਿਕ ਨੂੰ। ਤੇ ਪਲੱਸ ਛੋਟੇ ਬੱਚੇ ਜਿੰਨੇ ਹੈਗੇ ਅੰਡਰ ਏਜ ਹੋਵੇ, ਉਹਨਾਂ ਨੂੰ ਆਪਣੇ ਜਿਹੜੇ ਵਹੀਕਲ ਹੈਗੇ ਨਾ ਦਿੱਤੇ ਜਾਣ, ਟੂ ਵੀਲਰ, ਫੋਰ ਵੀਲਰ, ਜਦ ਤੱਕ ਉਹਨਾਂ ਦਾ ਲਾਇਸੈਂਸ ਨਹੀਂ ਬਣ ਜਾਂਦਾ। ਲਾਇਸੈਂਸ ਬਣਨ ਤੋਂ ਬਾਅਦ ਵੀ ਜਿਹੜੇ ਸਾਡੇ ਰੂਲਸ ਐਂਡ ਰੈਗੂਲੇਸ਼ਨ ਹੈਗੇ ਆ, ਉਹਨਾਂ ਨੂੰ ਪੂਰੀ ਕੋਸ਼ਿਸ਼ ਕੀਤੀ ਜਾਵੇ ਕਿ ਫੋਲੋ ਕੀਤਾ ਜਾਵੇ, ਤਾਂ ਕਿ ਸੜਕਾਂ ਦੇ ਉੱਤੇ ਜਿਹੜੀਆਂ ਸਾਡੀਆਂ ਕੀਮਤੀ ਜਾਨਾਂ ਹੈਗੀਆਂ, ਜ਼ਿੰਦਗੀਆਂ ਹੈਗੀਆਂ ਏ, ਉਹ ਜਾਇਆ ਨਾ ਜਾਣ। Thank you.